ਆਹ ਪਾਰਟ ਜਿਵੇਂ ਨਵੇਂ ਪਾਏ ਹੁੰਦੇ ਆ, ਪਾਈਪਾਂ ਜਿਵੇਂ ਨਵੀਆਂ ਪਾਈ ਹੁੰਦੀਆਂ ਨੇ। ਤੇ ਬਾਈ ਹੋਰਾਂ ਕੋਲੇ ਨਾ ਜਿਵੇਂ ਕਹਿੰਦੀ ਪ੍ਰੋਡਕਟ ਹੀ ਇੰਨੇ ਵਧੀਆ ਨੇ। ਤੇ ਵੱਡੀ ਗੱਲ ਹੋਰ ਵੀ ਧਰਮੇ, ਕਈ ਸੱਜਣ ਬਾਈ ਜਸਵੀਰ ਐਂ ਡਰ ਜਾਂਦੇ ਆ ਵੀ ਸਾਡੀ ਗੱਡੀ ਬਈ ਲਗਜ਼ਰੀ ਆ, ਮਹਿੰਗੀ ਆ, ਉਸ ਤਰ੍ਹਾਂ ਤੇ ਤਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ?
ਕੋਈ ਪਰੇਸ਼ਾਨੀ ਨਹੀਂ ਆਉਂਦੀ।
ਕੋਈ ਪਰੇਸ਼ਾਨੀ ਨਹੀਂ, ਤੁਹਾਡੀ ਜ਼ਿੰਮੇਵਾਰੀ ਆ।
ਸਾਡੀ ਜ਼ਿੰਮੇਵਾਰੀ ਹੋਊ ਜੀ।
ਤੇ ਮੈਂ ਨਾ ਨਿੱਕੀ ਜਿਹੀ ਗੱਲ ਨੋਟ ਕੀਤੀ ਆ, ਆਹ ਦੇਖੀ ਜਿਹੜੇ ਪਲੱਗ ਸੀ ਨਾ ਬਾਈ ਹੋਰਾਂ ਨੇ ਐਵੇਂ ਕਹਦੀ ਲਿਫਾਫਾ ਨਾਲ ਕਵਰ ਕੀਤੇ ਆ ਪੂਰੇ ਨਾ, ਵੀ ਇਹਨਾਂ ਨੂੰ ਸਿੱਲ ਨਾ ਜੇ, ਪਾਣੀ ਨਾ ਲੱਗ ਜੇ। ਏਸੀ ਊਸੀ ਵਾਲੀਆਂ ਪਾਈਪਾਂ ਜਮਾਂ ਜਿਵੇਂ ਨਵੀਆਂ ਨਹੀਂ ਲਾਈਆਂ ਹੁੰਦੀਆਂ ਧਰਮੇ, ਐਂ ਬਣਾਤੀਆਂ। ਲਾ ਦੇਖ ਚਮਕ ਵੀ ਬਹੁਤ ਘੈਂਟ ਬਾਈ ਹੋਰਾਂ ਲਵੇ ਪ੍ਰੋਡਕਟ ਨੇ। ਇਧਰੋਂ ਦਿਖਾ ਦੇ ਲੈ, ਕਿਸੇ ਪਾਸੇ ਜਿਵੇਂ ਕਹਦੀ ਨਾ ਕੋਈ ਤੱਥ ਨਹੀਂ ਛੱਡਿਆ। ਅੱਜ ਨਾ ਤੁਹਾਡੇ ਵਾਸਤੇ ਇੱਕ ਸਪੈਸ਼ਲ ਵੀਡੀਓ ਬਣਾਉਣ ਲੱਗਿਆ। ਮੈਨੂੰ ਆਸ ਹੈ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊ, ਕਿਉਂਕਿ ਇਹ ਵੀਡੀਓ ਹਰ ਇੱਕ ਭੈਣ ਭਰਾ ਦੇ ਕੰਮ ਦੀ ਹੈ। ਅੱਜ ਕੱਲ੍ਹ ਜਿਵੇਂ ਕਹਿ ਦਈਏ ਵੀ ਬਿਜੀ ਲਾਈਫ ਦੇ ਵਿੱਚ ਕਿਸੇ ਵੀ ਸੱਜਣ ਲਵੇ ਟਾਈਮ ਨਹੀਂ ਹੈਗਾ, ਹਨਾ। ਆਪਣੇ ਕੋਲੇ ਸਾਰਿਆਂ ਕੋਲੇ ਲਗਭਗ ਮੋਟਰਸਾਈਕਲ ਗੱਡੀਆਂ ਹੁੰਦੀਆਂ ਹੀ ਨੇ, ਪਰ ਇੱਕ ਦਿਨ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਭਰਾ ਨੇ, ਸਾਡੀਆਂ ਭੈਣਾਂ ਮੁਲਾਜ਼ਮ ਨੇ, ਵੀ ਸੰਡੇ ਦਾ ਦਿਨ ਫ੍ਰੀ ਹੁੰਦਾ ਹੈ ਤੇ ਉਹ ਆਪਣਾ ਕਿਸੇ ਰਿਸ਼ਤੇਦਾਰੀ 'ਚ ਜਾਣ ਦੇ ਵਿੱਚ ਲੰਘ ਜਾਂਦਾ ਜਾਂ ਕਿਸੇ ਜਿਹੜੇ ਘਰੇਲੂ ਕੰਮ ਦੇ ਮਾਮਲੇ ਦੇ ਵਿੱਚ ਲੰਘ ਜਾਂਦਾ, ਹਨਾ। ਪਰ ਇਹ ਵੀਡੀਓ ਤੁਹਾਡੇ ਵਾਸਤੇ ਸਪੈਸ਼ਲ ਕਿਉਂ ਆ? ਇਹ ਵੀਡੀਓ ਸਪੈਸ਼ਲ ਇਸ ਕਰਕੇ ਹੈ ਕਿਉਂਕਿ ਸਾਨੂੰ ਵੀ ਇਹ ਤੁਹਾਡੇ ਵਾਲੀਆਂ ਬਹੁਤ ਪਰੇਸ਼ਾਨੀਆਂ ਜਿਹੜੀਆਂ ਆਉਂਦੀਆਂ ਨੇ ਰੋਜ਼ਾਨਾ ਹੀ। ਜਿਵੇਂ ਗੱਡੀ ਉਧਰ ਨੂੰ ਲੈ ਕੇ ਚਲੇ ਗਏ, ਹਨਾ, ਟਰੈਕਟਰ ਵਾਲੀਆਂ ਮੰਡੀਆਂ 'ਚ ਚਲੇ ਗਏ, ਵੀ ਮੰਡੀਆਂ ਦੇ ਵਿੱਚ ਬੜਾ ਜ਼ਿਆਦਾ ਰੇਤਾ ਹੁੰਦਾ ਹੈ। ਲਗਭਗ ਮੇਰੇ ਹਿਸਾਬ ਨਾਲ 6 ਮਹੀਨੇ ਹੋ ਗਏ ਹੋਣਗੇ ਜਿਹੜਾ ਅਸੀਂ ਬਾਹਰ ਤਾਂ ਗੱਡੀ ਤੇ ਪਾਣੀ ਮਰਵਾ ਲੈਂਦੇ ਸੀ, ਪਰ ਅੰਦਰੋਂ ਗੱਡੀ ਸਾਫ਼ ਕਰਨ ਦਾ ਸਮਾਂ ਨਹੀਂ ਸੀ ਲੱਗਦਾ। ਤੇ ਅੱਜ ਨਾ ਸਾਡੇ ਭਰਾ ਹੋਰਿਆਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ, ਕਹਿੰਦੇ ਬਾਈ ਵੀ ਸਾਡਾ ਨਾ ਸਿੱਧੂ ਕਾਰ ਵਾਸ਼ ਦੇ ਨਾਂ ਤੇ ਇੱਕ ਆਈਡੀ ਬਣੀ ਹੋਈ ਹੈ, ਤੁਸੀਂ ਚੈੱਕ ਕਰਿਓ ਵੀ ਸਾਡਾ ਬੜਾ ਤਸੱਲੀ ਵਾਲਾ ਕੰਮ ਹੈ ਤੇ ਅਸੀਂ ਕਾਰਾਂ ਵਾਸ਼ ਕਰਦੇ ਹਾਂ, ਚਾਹੇ ਉਹ ਡਰਾਈ ਕਲੀਨ ਦਾ ਕੰਮ ਹੋਵੇ, ਚਾਹੇ ਵਾਸ਼ਿੰਗ ਦਾ ਹੋਵੇ, ਹਨਾ, ਚਾਹੇ ਜਿਵੇਂ ਕਹਦੀਏ ਕੋਟਿੰਗ ਦਾ ਹੋਵੇ। ਤੇ ਇਹ ਆਪਣੀ ਗੱਡੀ ਮਿੱਤਰੋ ਜਿਹੜੀ ਤੁਸੀਂ ਬਹੁਤ ਸੱਜਣਾਂ ਨੇ ਦੇਖੀ ਹੋਣੀ ਆ ਵੀ ਅਗਲਾ ਕਹਿੰਦਾ ਹੁੰਦਾ ਸੀ ਭੱਟੀ ਇਹਨੂੰ ਧੋ ਲਿਆ ਕਰੋ ਯਾਰ, ਪਰ ਬਾਈ ਸਮਾਂ ਨਹੀਂ ਸੀ ਲੱਗਦਾ, ਹਨਾ। ਇਸ ਕਰਕੇ ਨਾ ਸਾਡੇ ਭਰਾ ਹੋਰੀ ਅੱਜ ਆਪਣੇ ਘਰੇ ਆਏ ਨੇ ਤੇ ਪੂਰੀ ਮਿਹਨਤ ਦੇ ਨਾਲ ਤੁਹਾਨੂੰ ਕੰਡੀਸ਼ਨ ਦਿਖਾਉਣੇ ਆ। ਬਾਕੀ ਨਾ ਜਿਹੜੇ ਪੁਰਾਣੇ ਸ਼ਾਟ ਅਸੀਂ ਵੀਡੀਓ ਦੇ ਵਿੱਚ ਚਲਾ ਵੀ ਦਿੱਤੇ ਵੀ ਪਹਿਲਾਂ ਕੀ ਕੰਡੀਸ਼ਨ ਸੀ ਤੇ ਹੁਣ ਕੀ ਕੰਡੀਸ਼ਨ ਆ, ਇਦੋਂ ਬਾਅਦ ਦੇ ਵਿੱਚ ਇਹਦੀ ਕੀ ਕੰਡੀਸ਼ਨ ਹੋਣੀ ਆ ਜਦੋਂ ਪ੍ਰੋਪਰ ਬਿਲਕੁਲ ਰੈਡੀ ਹੋਊਗੀ। ਧਰਮੇ ਵਿੱਚੋਂ ਪਹਿਲਾਂ ਨਾ ਕੰਡੀਸ਼ਨ ਦਿਖਾ ਦੇ ਸਾਰੀ ਗੱਡੀ ਦੀ, ਤੇ ਆਪਾਂ ਨਾਲ ਦੀ ਨਾਲ ਪੁਰਾਣੇ ਸ਼ਾਟ ਵੀ ਚਲਾ ਦਿੰਦੇ ਆ ਵੀ ਪਹਿਲਾਂ ਕੀ ਕੰਡੀਸ਼ਨ ਸੀ ਤੇ ਹੁਣ ਚੈੱਕ ਕਰਵਾ ਦੇ। ਬਿਲਕੁਲ ਨਵੀਆਂ ਗੱਡੀਆਂ ਵਾਲੀ ਫੀਲਿੰਗ ਹਨਾ, ਜਿਵੇਂ ਕਹਦੀ ਆ ਰਹੀ ਆ ਵੀ ਬਾਈ ਹੋਰਾਂ ਨੇ ਆ ਦੇ ਇਧਰਲੇ ਪਾਰਟਾਂ ਤੇ ਜਿਵੇਂ ਕਹਦੀ ਵੀ ਪੋਲਿਸ਼ਿੰਗ ਕਰਤੀ ਹਨਾ। ਤੇ ਤੁਹਾਨੂੰ ਹੋਰ ਦਿਖਾਉਣੇ ਆ, ਤੇ ਧਰਮੇ ਅੱਗਿਓਂ ਵੀ ਦਿਖਾ ਦੇ ਤੇ ਇਧਰੋਂ ਪਿੱਛੋਂ ਵੀ ਦਿਖਾ ਦੇ ਗੱਡੀ ਹਨਾ। ਤੇ ਹਲੇ ਤਾਂ ਪ੍ਰੋਪਰ ਹੋਈ ਨਹੀਂ ਵੈਸੇ, ਜਦੋਂ ਜਮਾ ਹੋ ਗਈ ਨਾ ਗੱਡੀ ਉਸ ਤੋਂ ਬਾਅਦ ਤੁਹਾਨੂੰ ਫਿਰ ਵੀ ਦਿਖਾਵਾਂਗੇ। ਬਿਲਕੁਲ ਮਿੱਤਰੋ ਐ ਲਿਸ਼ਕਾਂ ਮਾਰਨ ਲਾਤੀ ਯਾਰ, ਜਿਵੇਂ ਕਹਦੀ ਨਾ ਰੇਤੇ ਦੀ ਚੁੰਡੀ ਵੀ ਕਿਤੇ ਨਜ਼ਰ ਨਹੀਂ ਆਉਂਦੀ। ਧਰਮੇ ਸੀਟਾਂ ਵੀ ਦਿਖਾ ਦੇ ਚੰਗੀ ਤਰ੍ਹਾਂ। ਆਪਾਂ ਬਾਈ ਹੋਰਾਂ ਤੋਂ ਪੁੱਛ ਵੀ ਲੈਂਦੇ ਆ ਵੀ ਕਿੰਨੇ ਕੁ ਦੂਰ ਤੱਕ ਜਾ ਕੇ, ਕਿਉਂਕਿ ਸਾਨੂੰ ਤਾਂ ਚਲੋ ਬਰਨਾਲਾ ਨੇੜੇ ਹੀ ਪੈ ਜਾਂਦਾ, ਵੀ ਦੂਰ ਵੀ ਚਲੇ ਜਾਂਦੇ ਆ। ਤੇ ਇੱਧਰ ਵੀ ਦਿਖਾ ਦੇ, ਆਪਾਂ ਬੋਨਟ ਚੱਕ ਕੇ ਬਾਅਦ ਚ ਦਿਖਾਈਏ, ਤੇ ਪਹਿਲਾਂ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਹਨਾ। ਜਸਵੀਰ, ਕੀ ਹਾਲ ਨੇ ਵੀਰੇ?
ਠੀਕ ਹੈ ਜੀ, ਵਧੀਆ।
ਠੀਕ ਆ?
ਹਾਂਜੀ, ਵਧੀਆ।
ਤੇ ਮੈਨੂੰ ਇਹ ਦੱਸਿਓ, ਤੇ ਸਿੱਧੂ ਕਾਰ ਵਾਸ਼ ਦੇ ਨਾਂ ਤੇ ਆਪਣੀ ਆਈਡੀ ਆ ਹਨਾ?
ਹਾਂਜੀ।
ਓਕੇ, ਤੇ ਬਾਈ ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਇਹ ਸਾਨੂੰ ਹੋ ਗਿਆ ਜੀ ਸਾਲ ਭਰ ਜੀ।
ਸਾਲ ਭਰ ਹੋ ਗਿਆ?
ਹਾਂਜੀ।
ਓਕੇ, ਤੇ ਮੈਨੂੰ ਇਹ ਵੀ ਦੱਸਿਓ, ਚਲੋ ਆਪਾਂ ਨੂੰ ਤਾਂ ਹੁਣ ਤੁਹਾਨੂੰ ਬਰਨਾਲਾ ਨੇੜੇ ਆ ਹਨਾ?
ਹਾਂਜੀ।
ਆਪਾਂ ਥੋੜਾ ਸਾਹਮਣੇ ਆ ਜਾਈਏ ਵੀ ਸਾਡਾ ਤਾਂ ਪਿੰਡ ਲਗਭਗ ਤੁਹਾਨੂੰ ਪੈ ਗਿਆ 15-18 ਕਿਲੋਮੀਟਰ।
ਹਾਂਜੀ।
ਬਾਈ ਜੇ ਕੋਈ ਸੱਜਣ ਚਾਹੇ ਯਾਰ ਦੂਰ ਕਿੰਨੀ ਕੁ ਤੱਕ ਚਲੇ ਜਾਂਦੇ ਹੋ?
ਅਸੀਂ 100 ਕਿਲੋਮੀਟਰ ਤੱਕ ਜਾਵਾਂਗੇ ਜੀ।
100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਜਿਹੜੇ ਵੀ ਸੱਜਣ ਆਪਣੀ ਵੀਡੀਓ ਦੇਖਦੇ ਆ, ਉਹਨਾਂ ਨੂੰ ਆਪਾਂ ਕਹਿ ਦਈਏ ਵੀ ਤੁਹਾਡੇ ਕੋਲੇ ਬਾਈ ਆਊਗਾ?
ਹਾਂਜੀ, ਹਾਂਜੀ ਹਾਂਜੀ, ਜਮਾਂ ਜੀ, ਜਾਵਾਂਗੇ ਜੀ।
ਲੈ ਮਿੱਤਰੋ, ਕੰਮ ਪੂਰਾ ਤਸੱਲੀ ਵਾਲਾ ਹੋਊ ਨਾ ਬਾਈ?
ਹਾਂਜੀ, ਪੂਰਾ ਤਸੱਲੀ ਬਖਸ਼ ਜੀ।
ਓਕੇ, ਤੇ ਬਾਕੀ ਬਾਈ ਇਹ ਦੱਸਿਓ ਤੁਸੀਂ, ਮਤਲਬ ਜਿਹੜੇ ਇਹਦੇ ਉੱਪਰ ਜਿਵੇਂ ਪੋਲਿਸ਼ਿੰਗ ਕਰਦੇ ਹੋ ਹਨਾ, ਤੇ ਪ੍ਰੋਡਕਟ ਕਿਹੜੇ ਵਰਤਦੇ ਹੋ?
ਹਾਂਜੀ, ਪ੍ਰੋਡਕਟ ਤਾਂ ਜੀ ਸਾਡੇ ਲਵੇ ਸਾਰੇ ਕੰਪਨੀ ਦੇ ਆਉਂਦੇ ਆ ਜੀ।
ਅੱਛਾ, ਕੰਪਨੀਆਂ ਦੀ ਹੁੰਦੇ ਆ।
ਹਾਂਜੀ, ਸਾਰੇ ਕੰਪਨੀ ਦੇ ਆ ਜੀ, ਔਰ ਬਾਹਰੋਂ ਕੋਈ ਨਹੀਂ ਵਰਤਦੇ, ਸਾਰੇ ਯੂਜ ਕੰਪਨੀ ਦੇ ਓਰੀਜਨਲ ਕਰਦੇ ਆ ਅਸੀਂ।
ਓਕੇ, ਅੱਛਾ, ਓਰੀਜਨਲ ਪ੍ਰੋਡਕਟ ਹੁੰਦੇ ਆਪਣੇ ਲਵੇ।
ਹਾਂਜੀ ਹਾਂਜੀ, ਰੰਗ ਦਾ ਜਾਂ ਕਿਸੇ ਦਾ ਵੀ ਹੋਰ ਵੀ ਬੈਕਿੰਗ ਹੋ ਗਈ ਜੀ, ਬਾਕਸ ਹੋ ਗਈ, ਕਲੀਨਿਕ ਹੋ ਗਈ, ਸਾਰੀ ਸੀਟਾਂ, ਮੈਟ, ਸੱਤ, ਟਾਕੀਆਂ ਸਾਰੀਆਂ ਕਰਕੇ ਦੇਵਾਂ ਪ੍ਰੋਪਰ ਇੱਕ।
ਹੂੰ ਹੂੰ ਹਾਂਜੀ ਹਾਂ, ਪ੍ਰੋਪਰ ਕਰਕੇ ਦੋਗੇ, ਮਤਲਬ ਜਮਾ ਨਵੀਂ ਗੱਡੀ ਵਰਗੀ ਬਣਾ ਦੋਗੇ।
ਹਾਂਜੀ, ਜਮਾਂ ਨਵੀਂ ਗੱਡੀ ਬਣਾ ਕੇ ਦੇਵਾਂਗੇ ਜੀ ਅਗਲੇ ਨੂੰ।
ਠੀਕ ਆ। ਤੇ ਮਿੱਤਰੋ, ਕੰਮ ਬਾਈ ਦਾ ਬੜਾ ਘੈਂਟ ਆ ਯਾਰ ਹਨਾ।
ਹਾਂਜੀ
ਤੇ ਬਾਈ ਜਿਵੇਂ 100 ਕਿਲੋਮੀਟਰ ਤੱਕ ਤਾਂ ਤੁਸੀਂ ਦੱਸਿਆ ਹਨਾ ਵੀ ਅਸੀਂ ਬਾਈ ਆ ਹੀ ਜਾਵਾਂਗੇ, ਕਿਉਂਕਿ ਅੱਜ ਕੱਲ੍ਹ ਨਾ ਬਾਈ ਮੁਲਾਜ਼ਮਾਂ ਨੂੰ ਟਾਈਮ ਨਹੀਂ ਲੱਗਦਾ
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਅਸੀਂ ਜ਼ਰੂਰ ਜਾਵਾਂਗੇ ਜੀ। ਚਾਹੀਦੀ ਸਾਨੂੰ ਕਦੋਂ ਮਰਜ਼ੀ ਫੋਨ ਕਰ ਦੇਣਾ, ਅਸੀਂ ਜ਼ਰੂਰ ਪਹੁੰਚਾਂਗੇ ਉੱਥੇ।
ਹਨਾ ਕਰਕੇ। ਠੀਕ ਹੈ ਵੀਰੇ।
ਹਾਂਜੀ,
ਤੇ ਇਹਦਾ ਵੀਰੇ ਜਿਵੇਂ ਦੱਸੀਏ ਚਲੋ ਵੀ ਚਾਰਜ ਫੀਸ ਕੀ ਹੁੰਦੀ ਹੈ ਤੁਹਾਡੀ, ਕਿੰਨਾ ਕੁ ਹੁੰਦਾ ਹੈ?
ਤਾਂ ਬੈਕਿੰਗ ਦਾ ਤੇ ਜੀ ਬਾਕਸ ਦਾ 400 ਰੁਪਏ ਜੀ, ਪਾਲਸ ਦਾ ਜੀ।
ਅੱਛਾ, ਮਤਲਬ ਜਾਣੀ ਧੋਣੀ ਹੈ ਗੱਡੀ ਤੇ ਪੋਲਿਸ਼ ਕਰਕੇ ਜਾਓਗੇ ਸਿਰਫ 400 ਦੇ ਵਿੱਚ।
ਹਾਂਜੀ, 400 ਰੁਪਏ ਦੇ ਵਿੱਚ ਜੀ।
ਤੇ ਮੈਂ ਤੁਹਾਨੂੰ ਸੱਜਣੋ ਇੱਕ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਨਾ ਜਿਵੇਂ ਕਹਿੰਦੀ ਕਿਸੇ ਸ਼ਹਿਰ, ਪਹਿਲੀ ਗੱਲ ਤਾਂ ਸਮਝ ਨਹੀਂ ਹੈਗਾ ਕਿਸੇ ਲਈ ਬਾਈ, ਕਿਉਂਕਿ ਹਰੇਕ ਵਾਸ਼ਿੰਗ ਸੈਂਟਰ ਤੇ ਨਾ ਲਗਭਗ ਗੱਡੀਆਂ ਖੜੀਆਂ ਹੁੰਦੀਆਂ ਨੇ।
ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ
ਤੇ ਤੁਹਾਡੀ ਨੰਬਰ 1 ਤੇ ਤਾਂ ਮੈਂ ਇਹ ਕਹੂੰਗਾ ਵੀ ਤੁਹਾਡੀ ਸਾਰੀ ਦਿਹਾੜੀ ਖਰਾਬ ਹੋਊ ਜੇ ਤੁਸੀਂ ਬਾਜ਼ਾਰ ਜਾਓਗੇ, ਦਿਹਾੜੀ ਤੁਹਾਨੂੰ ਖਰਾਬ ਕਰਨ ਦੀ ਲੋੜ ਨਹੀਂ।
ਹਾਂਜੀ, ਇਹ ਤਾਂ ਹੈ ਜੀ।
ਨੰਬਰ 2 ਤੇ ਜਿਹੜਾ ਤੁਸੀਂ ਘਰੋਂ ਲੈ ਕੇ ਸ਼ਹਿਰ ਤੱਕ 15-20 ਕਿਲੋਮੀਟਰ ਡੀਜ਼ਲ ਫੂਕ ਕੇ ਜਾਓਗੇ, ਤੁਹਾਨੂੰ ਉਹ ਫੂਕਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹ ਜਮ੍ਹਾਂ ਨਹੀਂ ਜੀ, ਅਗਲੇ ਘਰੇ ਜਾ ਕੇ ਕਰਕੇ ਆਵਾਂਗੇ ਜੀ।
ਡੀਜ਼ਲ ਦੇ ਰੇਟ ਦੇ ਵਿੱਚ ਤੁਸੀਂ ਗੱਡੀ ਅਗਲੇ ਦੀ ਘਰੇ ਹਨਾ, ਘਰੇ ਸਾਫ਼ ਕਰ ਦੋਗੇ ਬਿਲਕੁਲ।
ਹਾਂਜੀ ਹਾਂਜੀ, ਘਰੇ ਜੀ। ਹਾਂਜੀ, ਘਰੇ ਜੀ।
ਤੇ ਬਾਕੀ ਤੁਸੀਂ ਜਿਹੜਾ ਆਪਣਾ ਕੰਮ ਕਰਨਾ ਘਰੇਲੂ ਕਰੀ ਚੱਲੋ ਹਨਾ, ਇਹ ਕੰਮ ਹੈਗਾ ਬਾਈ ਹੋਰਾਂ ਦਾ।
ਹਾਂਜੀ, ਉਹ ਕਰੀ ਚੱਲੋ ਜੀ। ਹਾਂਜੀ, ਇਹ ਸਾਡੇ ਜਦੋਂ ਤੁਸੀਂ ਸਾਡੇ ਗੱਡੀ ਛੱਡਤੀ, ਤੁਹਾਡਾ ਕੋਈ ਕੰਮ ਨਹੀਂ, ਤੁਸੀਂ ਆਪਦਾ ਘਰੇ ਕੰਮ ਕਰੋ ਜੀ, ਅਸੀਂ ਆਪੇ ਕਰਾਂਗੇ ਜੀ ਆਪਦਾ।
ਓਕੇ, ਠੀਕ ਹੈ ਜੀ, ਤੁਸੀਂ ਆਪ ਹੀ ਕਰੋਗੇ।
ਹਾਂਜੀ, ਸਾਰੀ ਪ੍ਰੋਪਰ ਸਹੀ ਕਰਕੇ ਆ ਕੇ ਫੇਰ ਸੱਦਾਂਗੇ ਜੀ, ਦੇਖੋ।
ਓਕੇ, ਹਾਂਜੀ, ਵੀ ਚੈੱਕ ਕਰੋ ਵੀ ਹੁਣ ਜੇ ਕੋਈ ਕਮੀ ਪੇਸ਼ੀ ਅਗਲਾ ਤੁਸੀਂ ਛੱਡਦੇ ਨਹੀਂ, ਜੇ ਕੋਈ ਰਹਿ ਗਈ ਤਾਂ ਵੀ ਦਿਖਾ ਦੋਗੇ ਕਰਕੇ।
ਹਾਂਜੀ ਹਾਂਜੀ ਹਾਂਜੀ, ਅਸੀਂ ਛੱਡਦੇ ਨਹੀਂ ਜੀ। ਹਾਂਜੀ, ਤਾਂ ਵੀ ਦਿਖਾ ਕੇ ਫੇਰ ਦੁਬਾਰਾ ਜੇ ਕਹੇ ਵੀ ਫੇਰ ਵੀ ਕਰਾਂਗੇ।
ਠੀਕ ਆ, ਓਕੇ ਓਕੇ।
ਹਾਂਜੀ
ਤੇ ਮੈਂ ਵਿੱਚੋਂ ਕੰਡੀਸ਼ਨ ਦਿਖਾ ਬਾਈ ਉਹਨਾਂ ਦੀ, ਹਾਲੇ ਤਾਂ ਨਾ ਕੰਮ ਜਿਵੇਂ ਕਹਿੰਦੀ ਪੂਰਾ ਤਸੱਲੀ ਨਾਲ ਬਾਈ ਹੋਰ ਵੀ ਕਰੂਗਾ।
ਹਾਂਜੀ ਹਾਂਜੀ, ਇਹ ਤਾਂ ਚੱਲੀ ਜਾਂਦਾ ਜੀ।
ਤੇ ਹੁਣ ਇਹਦਾ ਕੀ ਕੁਛ ਰਹਿ ਗਿਆ ਵੀਰੇ ਕੰਮ ਆਪਣਾ ਦੱਸਿਓ?
ਇਹਦੇ ਇੱਕ ਪਾਲਸ ਰਹਿ ਗਈ ਸੀ ਤੇ ਇੱਕ ਕੱਪੜਾ ਰਹਿ ਗਿਆ ਤੇ ਬਸ ਪਾਲਸ ਰਹਿ ਗਈ ਇਕੱਲੀ।
ਅੱਛਾ ਜੀ, ਤੇ ਬਾਹਰੇ ਸਾਰੀ ਪਾਲਿਸ਼ ਰਹਿ ਗਈ।
ਹਾਂਜੀ, ਬਾਹਰੇ ਪਾਲਸ ਰਹਿ ਗਈ ਜੀ।
ਜਿਵੇਂ ਤੁਸੀਂ ਦੱਸਿਆ ਵੀ ਆਪਣਾ ਵਾਸਤੇ ਪਾਲਿਸ਼ਿੰਗ ਦਾ ਹੈਗਾ 400 ਰੁਪਈਆ।
400 ਰੁਪਏ ਦਾ ਜੀ।
ਹਾਂਜੀ, ਜਿਹੜਾ ਤੁਸੀਂ ਜਿਵੇਂ ਹੋਰ ਉਹ ਆਪਣੇ।
ਜਿਵੇਂ ਸੱਤ ਹੋ ਗਈ ਜੀ, ਸੱਤ ਡਰੈਗ ਲੈਣਾ, ਛੋਟੀ ਗੱਡੀ ਤਾਂ 500 ਰੁਪਏ ਲੈਂਦੇ ਜੀ, ਵੱਡੀ ਦਾ ਉਸ ਹਿਸਾਬ ਨਾਲ ਹੋ ਜਾਂਦਾ ਜੀ।
ਹਾਂਜੀ ਹਾਂਜੀ, ਅੱਛਾ,
ਜਿਵੇਂ ਹੁਣ ਆਪਣੀਆਂ ਟਾਕੀਆਂ ਹੋ ਗਈਆਂ, ਸੀਟਾਂ ਹੋ ਗਈਆਂ, ਮੈਟ ਹੋ ਗਿਆ ਜੀ, ਉਹਦਾ 1000 ਰੁਪਏ ਜੀ ਬਸ।
ਹਾਂਜੀ, ਉਹਦਾ 1000 ਰੁਪਈਆ।
ਹਾਂਜੀ, ਸਾਰਾ ਮੰਨ ਕੇ ਚੱਲੋ ਵੀ 1000 1500 ਦੇ ਵਿਚਾਲੇ ਹੋ ਜਾਂਦਾ।
ਓਕੇ, ਮਤਲਬ ਸਾਰੀ ਕੰਪਲੀਟ ਗੱਡੀ ਹੋ ਜਾਂਦੀ ਹੈ।
ਹਾਂਜੀ, ਕੰਪਲੀਟ ਹੋ ਜਾਂਦੀ ਹੈ ਜੀ।
ਓਕੇ, ਤੇ ਲਓ ਮਿੱਤਰੋ ਸੰਪਰਕ ਕਰਿਓ ਬਾਈ ਦੇ ਨਾਲ ਨਾ।
ਹਾਂਜੀ
ਬਾਹਲੇ ਸੱਜਣ ਕਹਿ ਦਿੰਦੇ ਆ ਵੀ ਆਪਣੇ ਨਾ ਪੰਜਾਬੀ ਭਰਾ ਨੇ ਜਿਹੜੇ ਪਤਾ ਨਹੀਂ ਪੰਜਾਬ ਨੂੰ ਕਿਉਂ ਛੱਡ ਛੱਡ ਬਾਹਰ ਜਾਈ ਜਾਂਦੇ ਆ। ਇੱਥੇ ਬਈ ਗੱਲ ਇਹ ਹੈ ਵੀ ਆਪਾਂ ਸਾਥ ਵੀ ਨਹੀਂ ਦੇ ਰਹੇ, ਵੱਡੀ ਗੱਲ ਇਹ ਆਪਾਂ ਸਾਥ ਨਹੀਂ ਦੇ ਰਹੇ। ਸੋ ਫਰਵਾਹੀ ਤੋਂ ਨਾ ਇਸ ਆਪਣੇ ਪੰਜਾਬੀ ਭਰਾਵਾਂ ਦਾ ਜਿਵੇਂ ਕਹਿ ਦਈਏ ਵੀ ਬਹੁਤ ਸੋਹਣਾ ਉਪਰਾਲਾ, ਤੇ ਜ਼ਰੂਰ ਬਾਈ ਹੋਰਾਂ ਨਾਲ ਸੰਪਰਕ ਕਰਿਓ। ਤੁਸੀਂ ਗੱਡੀ ਪੋਲਿਸ਼ਿੰਗ ਕਰਾਉਣੀ ਆ ਹਨਾ, ਤੇ ਤੁਸੀਂ ਗੱਡੀ ਜਿਵੇਂ ਕਹਿ ਦਈਏ ਵੀ ਡਰਾਈ ਕਲੀਨ ਕਰਵਾਉਣੀ ਆ, ਤੇ ਤੁਹਾਡਾ ਪ੍ਰੋਪਰ ਕੰਮ ਜਿੰਨਾ ਚਿਰ ਤੁਹਾਨੂੰ ਤਸੱਲੀ ਨਹੀਂ ਹੁੰਦੀ ਨਾ, ਉਨਾ ਟਾਈਮ ਤੁਹਾਡੀ ਗੱਡੀ ਤੇ ਬਾਈ ਉਹਨਾਂ ਨੇ ਵਰਕ ਕਰਨਾ। ਅਸਲ ਤਾਂ ਇਹਨਾਂ ਨੇ ਕਮੀ ਕੋਈ ਛੱਡਣੀ ਨਹੀਂ।
ਤੇ ਵੀਰੇ ਮੈਨੂੰ ਇਹ ਦੱਸਿਓ, 100 ਕਿਲੋਮੀਟਰ ਤੱਕ ਤਾਂ ਤੁਸੀਂ ਅਗਲੇ ਦੇ ਘਰ ਜਾ ਕੇ ਹੀ ਕਰਕੇ ਆਉਂਗੇ?
ਹਾਂਜੀ, ਘਰ ਜਾ ਕੇ ਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
90413 ਜੀ, 70846 ਜੀ।
ਜੀ। 90413 70846।
70846 ਜੀ। ਹਾਂਜੀ।
ਓਕੇ, ਤੇ ਮਤਲਬ ਕਿਸੇ ਭਰਾ ਨੂੰ ਤੁਹਾਡੇ ਨਾਲ ਜਿਵੇਂ ਡੀਲ ਕਰਨਾ, ਇਹ ਨੰਬਰ ਤੇ ਕਰੇ?
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਤੁਹਾਡੇ ਲਵੇ ਜਿਹੜਾ ਸਮਾਨ ਆ, ਤੁਸੀਂ ਸਾਰਾ ਆਪਣੇ ਆਪ ਲੈ ਕੇ ਆਉਂਗੇ?
ਹਾਂਜੀ, ਆਪਣੇ ਆਪ ਲੈ ਕੇ ਜਾਵਾਂਗੇ ਜੀ।
ਓਕੇ ਓਕੇ।
ਹਾਂਜੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਣੀ, ਉਹ ਘਰੇ ਜਾ ਕੇ ਕਰਕੇ ਆਵਾਂਗੇ ਜੀ।
ਠੀਕ ਆ, ਘਰੇ ਆ ਕੇ ਕਰਕੇ ਆਉਂਗੇ।
ਹਾਂਜੀ।
ਤੇ ਲੈ ਮਿੱਤਰੋ, ਕਰੋ ਸੰਪਰਕ। ਤੇ ਬਾਕੀ ਨਾ ਗੱਡੀ ਥੋੜੀ ਜਿਹੀ ਜਦੋਂ ਹੋਰ ਵੀ ਰੈਡੀ ਹੋਗੀ ਨਾ, ਤੇ ਜਸਵੀਰ ਮੈਨੂੰ ਇਹ ਦੱਸਿਓ ਬਾਈ, ਇਹ ਇਕੱਲੀਆਂ ਤੁਸੀਂ ਕਾਰਾਂ ਵਾਸ਼ਿੰਗ ਦਾ ਕੰਮ ਕਰਦੇ ਹੋ ਜਾਂ ਕੋਈ ਜਿਵੇਂ ਟਰੈਕਟਰ ਹੋ ਗਏ, ਮੋਟਰਸਾਈਕਲ ਹੋ ਗਏ?
ਹਾਂਜੀ, ਟਰੈਕਟਰ ਵੀ ਕਰ ਦਿੰਦੇ ਆ, ਮੋਟਰਸਾਈਕਲ, ਸਕੂਟਰ ਵੀ ਕਰ ਦਿੰਦੇ ਆ ਜੀ। ਹਾਂ, ਸਾਰਾ ਕੁਝ ਕਰ ਦਿੰਦੇ ਆ ਜੀ।
ਸਾਰਾ ਕੁਝ ਹੀ ਕਰਦੇ ਹੋ? ਓਕੇ, ਜਿਵੇਂ ਇੱਕ ਘਰ ਦੇ ਵਿੱਚ ਗੱਡੀ ਵੀ ਹੁੰਦੀ ਆ, ਟਰੈਕਟਰ ਵੀ ਹੁੰਦਾ, ਅਗਲਾ ਕਹਿੰਦਾ ਯਾਰ ਬਾਈ ਇੰਨੀ ਦੂਰੋਂ ਆਇਆ ਹੈ, ਵੀ ਆਪਾਂ ਹੁਣ ਟਰੈਕਟਰ ਵੀ ਵਾਸ਼ਿੰਗ ਕਰਵਾ ਲਈਏ, ਮੋਟਰਸਾਈਕਲ ਵੀ ਧਵਾ ਲਈਏ, ਕਿਉਂਕਿ ਉਦਾਂ ਤਾਂ ਘੋਲ ਕਰ ਜਾਂਦਾ ਹਰੇਕ ਬੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸਾਰਾ ਕੁਝ ਕਰ ਲੈਂਦੇ ਆ।
ਹਾਂ, ਸਾਰਾ ਸਕੂਟਰੀ, ਮੋਟਰਸਾਈਕਲ ਜੀ, ਟਰੈਕਟਰ, ਗੱਡੀ ਜੀ, ਦੋਨੇ ਬਸ ਕਰਦੇ ਹਾਂ ਜੀ।
ਓਕੇ ਓਕੇ, ਠੀਕ ਹੈ, ਮਤਲਬ ਬਣਾ ਦਿੰਦੇ ਹੋ ਪੂਰੀ ਗੱਲ?
ਹਾਂਜੀ ਹਾਂਜੀ, ਹਾਂ, ਗੱਲ ਬਣਾ ਕੇ ਫੇਰ ਦੱਸਦੇ ਹਾਂ ਜੀ ਗੱਲ ਵੀ ਠੀਕ ਹੈ।
ਠੀਕ ਆ, ਤੁਹਾਨੂੰ ਸਾਰੀ ਦਿਖਾਵਾਂਗੇ। ਤੇ ਆਪਾਂ ਅੱਗੇ ਹੁਣ ਬਾਹਰੋਂ ਚੱਕ ਕੇ ਦਿਖਾ ਵੀ ਦਈਏ ਇੱਕ ਵਾਰ ਹਨਾ, ਤੇ ਵੀ ਕੰਮ ਬਾਈ ਹੋਰਾਂ ਦਾ ਕਿਸ ਤਰ੍ਹਾਂ ਦਾ। ਤੇ ਮਿੱਤਰੋ, ਨਾਮ ਬਾਈ ਦਾ ਜਸਵੀਰ ਆ। ਤੁਸੀਂ ਯਾਰ ਜ਼ਰੂਰ ਸਾਥ ਦਿਓ ਬਾਈ ਦਾ, ਇੱਕ ਵਾਰ ਨਾ ਤੁਸੀਂ ਕੰਮ ਕਰਵਾ ਕੇ ਦੇਖਿਓ, ਕਿਉਂਕਿ ਸਾਡੇ ਲਵੇ ਵੀ ਸਮਾਂ ਹੈ ਨਹੀਂ ਬਾਈ ਜਿੰਨਾ ਐਵੇਂ ਕਹਿ ਦਈਏ ਵੀ 2 ਘੰਟੇ ਆਪਾਂ ਕਿਸੇ ਵਾਸ਼ਿੰਗ ਸੈਂਟਰ ਤੇ ਖੜ ਕੇ ਹਨਾ ਵੀ ਆਪਾਂ ਜਿਵੇਂ ਕਹਿ ਦਈਏ ਉਹ ਕਰ ਲਾਂਗੇ, ਵੇਟ ਕਰ ਲਾਂਗੇ। ਤੇ ਬਾਈ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਨਾ ਹਰ ਇੱਕ ਸੱਜਣ ਦੀ ਲਾਈਫ ਆ ਧਰਮੇ ਜਿਵੇਂ ਕਹਿ ਦਈਏ ਬਿਜੀ ਆ। ਤੇ ਚੈੱਕ ਕਰਵਾ ਦਿਆ, ਦੇਖੋ ਬਿਲਕੁਲ ਐਂ ਲੱਗਦਾ ਜਿਵੇਂ ਆਹ ਪਾਰਟ ਜਿਵੇਂ ਨਵੇਂ ਪਾਏ ਹੁੰਦੇ ਆ, ਪਾਈਪਾਂ ਜਿਵੇਂ ਨਵੀਆਂ ਪਾਈ ਹੁੰਦੀਆਂ ਨੇ। ਤੇ ਬਾਈ ਹੋਰਾਂ ਕੋਲੇ ਨਾ ਜਿਵੇਂ ਕਹਿੰਦੀ ਪ੍ਰੋਡਕਟ ਹੀ ਇੰਨੇ ਵਧੀਆ ਨੇ। ਤੇ ਵੱਡੀ ਗੱਲ ਹੋਰ ਵੀ ਧਰਮੇ, ਕਈ ਸੱਜਣ ਬਾਈ ਜਸਵੀਰ ਐਂ ਡਰ ਜਾਂਦੇ ਆ ਵੀ ਸਾਡੀ ਗੱਡੀ ਬਈ ਲਗਜ਼ਰੀ ਆ, ਮਹਿੰਗੀ ਆ, ਉਸ ਤਰ੍ਹਾਂ ਤੇ ਤਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਆਉਂਦੀ ਜੀ, ਜਮੀ ਨਹੀਂ ਆਉਂਦੀ, ਸਾਡੀ ਜ਼ਿੰਮੇਵਾਰੀ ਹੋਊ ਜੀ।
ਕੋਈ ਪਰੇਸ਼ਾਨੀ ਨਹੀਂ, ਤੁਹਾਡੀ ਜ਼ਿੰਮੇਵਾਰੀ ਆ। ਤੇ ਮੈਂ ਇਹਨਾਂ ਨੇ ਕੀ ਗੱਲ ਨੋਟ ਕੀਤੀ ਆ, ਆਹ ਦੇਖੀ ਜਿਹੜੇ ਪਲੱਗ ਸੀ ਨਾ ਬਾਈ ਹੋਰਾਂ ਨੇ ਐਵੇਂ ਕਹਦੀ ਲਿਫਾਫਾ ਨਾਲ ਕਵਰ ਕੀਤੇ ਆ ਪੂਰੇ ਨਾ, ਵੀ ਇਹਨਾਂ ਨੂੰ ਸਿੱਲ ਨਾ ਜੇ, ਪਾਣੀ ਨਾ ਲੱਗ ਜੇ। ਤੇ ਬਾਕੀ ਤੁਸੀਂ ਮਿੱਤਰੋ ਆ ਚੈੱਕ ਕਰੋ ਗੱਡੀ ਯਾਰ ਹਨਾ। ਤੇ ਆਹ ਦੇਖੀ ਏਸੀ ਊਸੀ ਵਾਲੀਆਂ ਪਾਈਪਾਂ ਜਮਾਂ ਜਿਵੇਂ ਨਵੀਆਂ ਨਹੀਂ ਲਾਈਆਂ ਹੁੰਦੀਆਂ ਧਰਮੇ, ਐਂ ਬਣਾਤੀਆਂ। ਲਾ ਦੇਖ ਚਮਕ ਵੀ ਬਹੁਤ ਘੈਂਟ ਬਾਈ ਉਹਨਾਂ ਲਵੇ ਪ੍ਰੋਡਕਟ ਨੇ। ਇਧਰੋਂ ਦਿਖਾ ਦੇ ਲੈ, ਕਿਸੇ ਪਾਸੇ ਜਿਵੇਂ ਕਹਿੰਦੀ ਨਾ ਕੋਈ ਤੱਥ ਨਹੀਂ ਛੱਡਿਆ। ਮਿੱਤਰੋ, ਮੈਨੂੰ ਬਾਈ ਹੋਰਾਂ ਦਾ ਕੰਮ ਬਹੁਤ ਘੈਂਟ ਲੱਗਿਆ ਤੇ ਆਸ ਆ ਵੀ ਤੁਹਾਨੂੰ ਵੀ ਪਸੰਦ ਆਊਗਾ। ਤੁਸੀਂ ਜ਼ਰੂਰ ਨਾ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ, ਇੱਕ ਵਾਰੀ ਵਿਜ਼ਿਟ ਕਰਿਓ, ਇੱਕ ਵਾਰੀ ਬਾਈ ਹੋਰਾਂ ਨੂੰ ਜ਼ਰੂਰ ਮੌਕਾ ਦਿਓ। ਤੇ ਤੁਹਾਨੂੰ ਨਾ ਮੈਂ ਦੁਬਾਰਾ ਫੇਰ ਕਹੂੰਗਾ ਵੀ 2-400 ਦਾ ਤੇਲ ਫੂਕ ਕੇ ਸ਼ਹਿਰ ਜਾਣ ਦੀ ਲੋੜ ਨਹੀਂ, ਘਰੇ ਖੜੀ ਗੱਡੀ ਦਾ ਤੁਹਾਡਾ ਹਨਾ ਨਾ ਤੁਹਾਨੂੰ ਕੰਮ ਛੱਡਣ ਦੀ ਲੋੜ ਆ, ਤੁਹਾਡਾ ਤਸੱਲੀ ਬਖਸ਼ ਕੰਮ ਹੋ ਜਾਊਗਾ। ਤੇ ਮਿੱਤਰੋ, ਵੀਡੀਓ ਸ਼ੇਅਰ ਲੱਗੀ ਤਾਂ ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ, ਆਪਣੇ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ। ਇਹ ਇਕੱਲੀ ਤੁਸੀਂ ਵੀ ਗੱਡੀਆਂ ਵਾਸ਼ ਨਹੀਂ ਕਰਾਉਣੀ, ਆਪਣੇ ਰਿਸ਼ਤੇਦਾਰਾਂ ਨੂੰ ਵੀ ਆਪਾਂ ਕਹਿਣਾ ਵੀ ਆਪਣੇ ਭਰਾਵਾਂ ਦੇ ਵੱਲੋਂ ਨਾ ਇਹ ਕੰਮ ਚਲਾਇਆ ਹੋਇਆ, ਜਿਹੜਾ ਪੂਰੇ ਤਸੱਲੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਇਹ ਕੰਮ ਕਰਦੇ ਆ। ਤੇ ਜਰੂਰ ਇੱਕ ਵਾਰੀ ਮੌਕਾ ਦਿਓ ਜੀ, ਕਰੋ ਵੀਡੀਓ ਸ਼ੇਅਰ। ਧੰਨਵਾਦ, ਮਿਹਰਬਾਨੀ।